ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝਿਆ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਇਨਸਾਨ ਇਸ ਦੁਨੀਆ ਦੇ ਵਿੱਚ ਵਿਚਰਦਾ ਏ, ਇਨਸਾਨ ਦੁਖੀ ਵੀ ਹੁੰਦਾ ਏ, ਇਨਸਾਨ ਸੁਖੀ ਵੀ ਹੁੰਦਾ ਏ। ਇਹ ਦੋਵੇਂ ਚੀਜ਼ਾਂ ਇਨਸਾਨ ਦੀ ਜ਼ਿੰਦਗੀ 'ਚ ਆਉਂਦੀਆਂ ਨੇ। ਪਰ ਸਾਧ ਸੰਗਤ ਜੀ, ਜਿਹੜਾ ਗੁਰੂ ਕਾ ਸਿੱਖ ਹੈ, ਜੋ ਗੁਰੂ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਏ, ਉਹਨਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਦਾ ਏ, ਉਹ ਫਿਰ ਦੁੱਖ ਤੇ ਸੁੱਖ ਨੂੰ ਸਮ ਕਰਕੇ ਜਾਣਦਾ ਏ। ਦੁੱਖ ਆਉਣ ਤੇ ਜ਼ਿਆਦਾ ਦੁਖੀ ਨਹੀਂ ਹੁੰਦਾ, ਤੇ ਜੇ ਕੋਈ ਸੁੱਖ ਵਾਲਾ ਸਾਧਨ ਪ੍ਰਾਪਤ ਹੋ ਜਾਵੇ ਤੇ ਉਹ ਫਿਰ ਜ਼ਿਆਦਾ ਛਾਲਾਂ ਮਾਰਦਾ ਨਹੀਂ ਫਿਰਦਾ। ਉਹ ਇਹਨਾਂ ਦੋਨਾਂ ਨੂੰ ਸੇਮ ਕਰਕੇ ਸਮਝਦਾ ਆ, ਉਹਦੇ ਅਕੋਰਡਿੰਗ ਇਹ ਸਾਰੀਆਂ ਚੀਜ਼ਾਂ ਸੇਮ ਨੇ, ਕੋਈ ਵੱਧ ਘੱਟ ਨਹੀਂ, ਤੇ ਉਹ ਫਿਰ ਦੁਖੀ ਵੀ ਤਾਂ ਹੀ ਘੱਟ ਹੁੰਦਾ ਏ। ਹੁਣ ਸਾਨੂੰ ਥੋੜ੍ਹਾ ਜਿਹਾ ਦੁੱਖ ਮਿਲ ਜਾਵੇ, ਅਸੀਂ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ, ਪਰ ਜਿਹੜਾ ਗੁਰੂ ਕਾ ਸਿੱਖ ਹੈ, ਪਰਮਾਤਮਾ ਦੇ ਵਿੱਚ ਵਿਸ਼ਵਾਸ ਭਰੋਸਾ ਰੱਖਣ ਵਾਲਾ, ਉਹ ਫਿਰ ਰੱਬ ਨੂੰ ਉਲਾਂਭੇ ਨਹੀਂ ਦਿੰਦਾ। ਸੁੱਖ ਆਉਂਦਾ ਹੈ ਤੇ ਸ਼ੁਕਰਾਨਾ ਕਰਦਾ ਆ, ਜੇ ਦੁੱਖ ਆ ਜਾਵੇ ਤਾਂ ਫਿਰ ਭਾਣੇ ਦੇ ਅੰਦਰ ਹੀ ਰਹਿੰਦਾ ਹੈ। ਤੇ ਇਹੀ ਗੁਰਸਿੱਖ ਦਾ ਕਰਮ ਵੀ ਹੈ ਵੀ ਗੁਰਸਿੱਖ ਇੱਦਾਂ ਦਾ ਹੋਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਗੁਰੂ ਸਾਹਿਬਾਨ ਕਿਰਪਾ ਕਰਦੇ ਨੇ, ਫਿਰ ਕਿਤੇ ਜਾ ਕੇ ਸ਼ਹੀਦ ਸਿੰਘਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ, ਸ਼ਹੀਦ ਸਿੰਘਾਂ ਦਾ ਪ੍ਰੇਮ ਪ੍ਰਾਪਤ ਹੁੰਦਾ ਹੈ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਅਨੁਸਾਰ ਹੀ ਸ਼ਹੀਦ ਸਿੰਘ ਜਿਹੜੇ ਨੇ ਫਿਰ ਸਭ ਦਾ ਭਲਾ ਕਰਦੇ ਨੇ, ਕਿਉਂਕਿ ਸ਼ਹੀਦ ਸਿੰਘਾਂ ਦੀ ਕਾਰ ਹੈ ਸਭ ਦਾ ਭਲਾ ਕਰਨਾ, ਕੁੱਲ ਮਾਨਵਤਾ ਦਾ, ਕਿਸੇ ਵੀ ਧਰਮ ਨਾਲ ਕੋਈ ਸੰਬੰਧ ਰੱਖਦਾ ਹੋਵੇ, ਕਿਸੇ ਵੀ ਜਾਤ ਪਾਤ ਨਾਲ, ਗੋਰਾ ਕਾਲਾ ਜਾਂ ਕੋਈ ਅਮੀਰ ਗਰੀਬ, ਕਿਸੇ ਵੀ ਕੰਟਰੀ 'ਚ ਰਹਿਣ ਵਾਲਾ ਹੋਵੇ, ਸ਼ਹੀਦ ਸਿੰਘ ਸਭ ਦਾ ਭਲਾ ਕਰਦੇ ਨੇ। ਹੁਣ ਕੋਈ ਦੁੱਖ ਆਪਣਾ ਜਾ ਕੇ ਸ਼ਹੀਦਾਂ ਦੇ ਅੱਗੇ ਰੋਂਦਾ ਏ, ਸੁਣਾਉਂਦਾ ਏ, ਤੇ ਸ਼ਹੀਦ ਸਿੰਘ ਉਹਦਾ ਦੁੱਖ ਕੱਟਦੇ ਨੇ। ਕੋਈ ਆਪਣਾ ਕਿਸੇ ਵੀ ਪ੍ਰਕਾਰ ਦਾ ਕਸ਼ਟ ਸ਼ਹੀਦਾਂ ਦੇ ਅੱਗੇ ਰੱਖੇ ਤੇ ਸਾਧ ਸੰਗਤ ਜੀ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਤੇ ਸਾਧ ਸੰਗਤ ਜੀ, ਕੋਈ ਐਸਾ ਕਰਮ ਹੋਵੇ ਜਾਂ ਕੋਈ ਐਸਾ ਕਾਰਜ ਜਿਹੜਾ ਰਾਸ ਹੀ ਨਾ ਹੋ ਰਿਹਾ ਹੋਵੇ, ਸਮਝ ਹੀ ਨਾ ਆਵੇ ਵੀ ਕੀ ਕੀਤਾ ਜਾਵੇ, ਚੌਵੇਂ ਪਾਸਿਓਂ ਤੋਂ ਤੁਸੀਂ ਹਾਰੇ ਹੋਏ ਮਹਿਸੂਸ ਕਰੋ, ਕੀ ਕਰਨਾ ਚਾਹੀਦਾ ਉਸ ਸਮੇਂ? ਜਦੋਂ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਵਿਚਾਰ ਆਉਣ ਲੱਗ ਜਾਣ ਕਿ ਮੇਰੇ ਵਾਸਤੇ ਤਾਂ ਜ਼ਿੰਦਗੀ, ਇਹ ਦੁਨੀਆ ਖਤਮ ਹੋ ਗਈ ਹੈ, ਕਿ ਮੈਂ ਹੁਣ ਜੀ ਕੇ ਕੀ ਕਰਨਾ ਹੈ, ਜਦੋਂ ਇੱਦਾਂ ਦੇ ਵਿਚਾਰ ਮਨ ਦੇ ਵਿੱਚ ਆਉਣ, ਕਦੀ ਵੀ ਡੋਲਣਾ ਨਹੀਂ, ਪਰਮਾਤਮਾ 'ਤੇ ਪੂਰਨ ਭਰੋਸਾ ਰੱਖਣਾ ਹੈ ਤੇ ਸ਼ਹੀਦ ਸਿੰਘਾਂ ਨੂੰ ਯਾਦ ਕਰਨਾ ਹੈ।
ਜਿੱਥੇ ਵੀ ਗੁਰੂ ਕੀ ਫੌਜ ਨਿਹੰਗ ਸਿੰਘ ਵਿਚਰਦੇ ਹੋਣ, ਉੱਥੇ ਜਾ ਕੇ ਸ਼ਹੀਦੀ ਦੇਗ ਦੀ ਰਸਦ ਦੇਣੀ ਹੈ। ਸ਼ਹੀਦੀ ਦੇਗ ਜਿਹੜੀ ਹੈ ਉਹ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਤੇ ਰਗੜਾ ਲਵਾਉਣਾ ਹੈ ਸਾਧ ਸੰਗਤ ਜੀ, ਜਿਹੜਾ ਸ਼ਹੀਦ ਸਿੰਘ ਰਗੜਾ ਲਗਾਉਂਦੇ ਨੇ ਨਾ, ਜਿਹੜਾ ਨਿਹੰਗ ਸਿੰਘ ਰਗੜਾ ਲਗਾਉਂਦੇ ਨੇ, ਉਹ ਰਗੜੇ ਤੇ ਸ਼ਹੀਦ ਸਿੰਘ ਬੜੇ ਖੁਸ਼ ਹੁੰਦੇ ਨੇ। ਸ਼ਹੀਦ ਸਿੰਘਾਂ ਦੀ ਖੁਰਾਕ ਹੈ ਇੱਕ ਸ਼ਹੀਦੀ ਦੇਗ ਤੇ ਦੂਜੀ ਸ਼ਹੀਦੀ ਜੋਤ। ਜਿਹੜੀ ਜੋਤ ਹੈ, ਜੇ ਕੋਈ ਕਾਰਜ ਅੜ ਗਿਆ ਹੋਵੇ ਨਾ, ਤੇ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਘਰ ਵਿੱਚ ਲਗਾ ਲਿਆ ਕਰੋ। ਜੋਤ ਲਗਾਉਣੀ ਹੈ ਸੁਚਮਤਾ ਦੇ ਨਾਲ, ਪੂਰੇ ਸਤਿਕਾਰ ਦੇ ਨਾਲ, ਤੇ ਡੇਲੀ ਲਗਾਉਣੀ ਹੈ। ਤੇ ਫਿਰ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਸਾਧ ਸੰਗਤ ਜੀ, ਬਾਰ-ਬਾਰ ਵੱਡੇ ਵੱਡੇ ਪ੍ਰਚਾਰਕ, ਬ੍ਰਹਮ ਗਿਆਨੀ, ਗਿਆਨਵਾਨ ਪੁਰਸ਼ ਜਿਹੜੇ ਨੇ, ਬਾਰ-ਬਾਰ ਪੁਕਾਰ ਕਰਦੇ ਨੇ ਕਿ ਜਿਹੜੇ ਸ਼ਹੀਦ ਸਿੰਘ ਨੇ, ਸਿੱਧ ਮਹਾਂਪੁਰਸ਼ ਨੇ, ਜਿਨ੍ਹਾਂ ਨੇ ਸਿੱਧੀ ਕੀਤੀ ਹੋਈ ਹੈ, ਉਹਨਾਂ ਦਾ ਜਿਹੜਾ ਨਾਮ ਹੈ ਨਾ, ਉਹ ਬੜਾ ਪਵਿੱਤਰ ਹੁੰਦਾ ਹੈ। ਉਹਨਾਂ ਦੇ ਨਾਮ ਲੈਣ ਦੇ ਨਾਲ ਬਰਕਤਾਂ ਆ ਜਾਂਦੀਆਂ ਨੇ। ਕਾਰਜ ਰੁਕੇ ਹੋਣ, ਅੜੇ ਹੋਣ, ਫਿਰ ਜਦੋਂ ਉਹਨਾਂ ਦਾ ਨਾਮ ਜਪ ਕਰਦੇ ਹਾਂ ਅਸੀਂ, ਨਾਮ ਜਪਦੇ ਹਾਂ, ਕਿਉਂਕਿ ਉਹ ਜੋ ਸ਼ਹੀਦ ਸਿੰਘ ਹੁੰਦੇ ਨੇ, ਉਹ ਬਾਣੀ ਨਾਲ ਇੰਨਾ ਪ੍ਰੇਮ ਕਰਦੇ ਨੇ, ਬਾਣੀ ਪੜ੍ਹਦੇ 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 ਉਹਨਾਂ ਦੇ ਵਿੱਚ ਹੀ ਸਮਾ ਜਾਂਦੇ ਨੇ, ਬਾਣੀ ਦੇ ਵਿੱਚ ਹੀ। ਫਿਰ ਉਹ ਬਾਣੀ ਸਰੂਪ ਹੀ ਹੋ ਜਾਂਦੇ ਨੇ। ਫਿਰ ਜਦੋਂ ਅਸੀਂ ਉਹਨਾਂ ਦਾ ਨਾਮ ਜਪਦੇ ਹਾਂ ਤੇ ਉਹਨਾਂ ਦੇ ਨਾਮ ਜਪਣ ਦੇ ਨਾਲ ਸਾਡੇ ਜਿਹੜੇ ਖੋਟੇ ਕਰਮ ਨੇ ਉਹ ਨਾਸ਼ ਹੁੰਦੇ ਨੇ। ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆਉਂਦੀ ਹੈ, ਜ਼ਿੰਦਗੀ ਦੇ ਵਿੱਚ ਆਨੰਦ ਆਉਂਦਾ ਹੈ। ਐਸਾ ਆਨੰਦ ਜਿਹਦੇ ਆਨੰਦ ਦੇ ਅੱਗੇ ਸਾਰੇ ਦੁਨੀਆ ਦੇ ਸੁੱਖ ਫਿੱਕੇ ਜਾਪਦੇ ਨੇ। ਐਸਾ ਆਨੰਦ ਕਦੀ ਡਿੱਠਾ ਨਹੀਂ ਹੋਏਗਾ। ਜਿਹੜੇ ਸ਼ਹੀਦਾਂ ਨਾਲ ਜੁੜੇ ਨੇ ਨਾ, ਜਿਹੜੇ ਸ਼ਹੀਦਾਂ ਨੂੰ ਧਿਆਉਂਦੇ ਨੇ, ਸ਼ਹੀਦ ਸਿੰਘਾਂ ਦੀ ਵਡਿਆਈ ਕਰਦੇ ਨੇ, ਉਹ ਬੜੇ ਪ੍ਰਸੰਨ ਹੁੰਦੇ ਨੇ ਇਸ ਚੀਜ਼ ਤੇ। ਉਹ ਨਾਮ ਜਪਦੇ ਵੀ ਨੇ। ਕੋਸ਼ਿਸ਼ ਕਰਿਆ ਕਰੋ ਹਮੇਸ਼ਾ ਜਦੋਂ ਸਮਾਂ ਲੱਗੇ, ਮੂਲ ਮੰਤਰ ਦਾ ਜਿਵੇਂ ਅਸੀਂ ਜਾਪ ਕਰਦੇ ਹਾਂ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹਾਂ ਜਿਵੇਂ, ਉਸੇ ਤਰੀਕੇ ਨਾਲ ਥੋੜ੍ਹਾ ਸਮਾਂ ਚਾਹੇ ਬਾਬਾ ਦੀਪ ਸਿੰਘ ਜੀ ਦਾ ਨਾਮ ਵੀ ਧਿਆ ਲੈਣਾ ਚਾਹੀਦਾ ਹੈ। ਕੱਲ੍ਹ ਦਾਸ ਨੇ ਇੱਕ ਵੀਡੀਓ ਪਾਈ ਸੀ ਲਗਭਗ ਅੱਧੇ ਘੰਟੇ ਦੀ, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਜਾਪ ਹੈ। ਕੋਸ਼ਿਸ਼ ਕਰਿਆ ਕਰੋ ਉਹ ਵੀਡੀਓ ਜਿਹੜੀ ਹੈ ਉਹਨੂੰ ਘਰ ਵਿੱਚ ਲਗਾ ਲੈਣਾ, ਜਾਂ ਗੱਡੀ ਦੇ ਵਿੱਚ ਕਿਤੇ ਜਾਣਾ ਉਦੋਂ ਲਗਾ ਲੈਣਾ। ਤੇ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਇੱਕ ਮਹੀਨਾ ਇੱਦਾਂ ਕਰਕੇ ਦੇਖ ਲਓ, ਆਪਣੇ ਆਪ ਫਰਕ ਪਤਾ ਲੱਗ ਜਾਏਗਾ ਕਿ ਸ਼ਹੀਦਾਂ ਦੇ ਨਾਮ ਦੇ ਵਿੱਚ ਕਿੰਨੀ ਬਰਕਤ, ਕਿੰਨੀ ਰਹਿਮਤ ਹੈ। ਹਮੇਸ਼ਾ ਜਪਦੇ ਰਹਿਣਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਐਸੀ ਬਰਕਤ ਹੈ ਸ਼ਹੀਦ ਸਿੰਘਾਂ ਦੇ ਨਾਮ ਦੇ ਵਿੱਚ, ਪਤਾ ਲੱਗ ਜਾਏਗਾ ਮਹੀਨੇ ਦੇ ਅੰਦਰ ਹੀ ਕਿ ਕਿਸੇ ਦਾ ਨਾਮ ਲਿਆ ਏ, ਕਿਸੇ ਨੂੰ ਯਾਦ ਕੀਤਾ ਏ, ਕਿਸੇ ਨੂੰ ਪ੍ਰੇਮ ਕੀਤਾ ਏ। ਤੇ ਸ਼ਹੀਦ ਸਿੰਘ ਫਿਰ ਸਾਹਮਣੇ ਪ੍ਰਤੱਖ ਹਾਜ਼ਰ ਨਾ ਹੋਏ ਤੇ ਫਿਰ ਮੈਨੂੰ ਕਿਉਂ ਆ ਗਏ।
ਕਿਉਂਕਿ ਸ਼ਹੀਦਾਂ ਨੂੰ ਜਿਹੜਾ ਯਾਦ ਕਰਦਾ ਹੈ ਨਾ, ਸ਼ਹੀਦ ਸਿੰਘ ਫਿਰ ਉਹਦੇ ਅੰਗ ਸੰਗ ਹੋ ਜਾਂਦੇ ਨੇ, ਕਿਉਂਕਿ ਸ਼ਹੀਦਾਂ ਨੂੰ ਧਿਆਉਣ ਵਾਲਾ ਫਿਰ ਬਾਣੀ ਨਾਲ ਵੀ ਜੁੜਦਾ ਏ, ਸ਼ਹੀਦਾਂ ਨੂੰ ਯਾਦ ਕਰਨ ਵਾਲਾ ਫਿਰ ਸੇਵਾ ਦੇ ਨਾਲ ਵੀ ਜੁੜਦਾ ਏ, ਤੇ ਜਿਹੜੇ ਸੇਵਾ ਤੇ ਸਿਮਰਨ ਕਰਨ ਲੱਗ ਜਾਂਦੇ ਨੇ, ਫਿਰ ਸ਼ਹੀਦ ਸਿੰਘ ਉਹਨਾਂ ਦਾ ਕਦੇ ਸਾਥ ਨਹੀਂ ਛੱਡਦੇ। ਇਹ ਦੁਨੀਆ, ਇਹ ਕੁੱਲ ਸੰਸਾਰ ਸਾਥ ਛੱਡ ਸਕਦਾ ਏ, ਪਰ ਸ਼ਹੀਦ ਸਿੰਘ ਫਿਰ ਸਾਥ ਨਹੀਂ ਛੱਡਦੇ। ਸ਼ਹੀਦ ਸਿੰਘ ਬੜੇ ਡਾਢੇ ਹੁੰਦੇ ਨੇ। ਸ਼ਹੀਦਾਂ ਦਾ ਨਾਮ ਜਪਣਾ ਚਾਹੀਦਾ। ਇਸੇ ਕਰਕੇ ਦੁਨੀਆ ਤੇ ਕੋਈ ਮੁਸ਼ਕਲ ਸਮਾਂ ਬਣ ਜਾਵੇ, ਸ਼ਹੀਦ ਸਿੰਘ ਫਿਰ ਸਾਥ ਨਹੀਂ ਛੱਡਣਗੇ। ਕੋਈ ਤੁਹਾਨੂੰ ਹਰਾ ਨਹੀਂ ਪਾਏਗਾ, ਕੋਈ ਦੁੱਖ ਰੋਗ ਤੁਹਾਨੂੰ ਹਰਾ ਨਹੀਂ ਪਾਏਗਾ। ਤੁਹਾਡਾ ਦਿਲ ਹੀ ਐਡਾ ਵੱਡਾ ਹੋ ਜਾਏਗਾ, ਕਿਉਂਕਿ ਤੁਹਾਨੂੰ ਫਿਕਰ ਹੀ ਨਹੀਂ ਹੋਣੀ। ਫਿਕਰ ਇਨਸਾਨ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਇਨਸਾਨ ਨੂੰ ਲੱਗਦਾ ਹੈ ਕਿ ਮੈਂ ਕੁਛ ਕਰ ਰਿਹਾ ਹਾਂ, ਜਾਂ ਇਨਸਾਨ ਨੂੰ ਇਹ ਫੀਲ ਹੋਵੇ ਕਿ ਮੈਂ ਇਕੱਲਾ ਹਾਂ। ਜਦੋਂ ਤੁਹਾਨੂੰ ਇਹ ਚੀਜ਼ ਰਿਅਲਾਈਜ਼ ਹੋ ਗਈ ਕਿ ਮੇਰੇ ਨਾਲ ਸ਼ਹੀਦ ਸਿੰਘ ਨੇ ਤੇ ਮੈਂ ਤੇ ਕੁਛ ਕਰਨਾ ਹੀ ਨਹੀਂ, ਕਰਨਾ ਤਾਂ ਸਾਰਾ ਸ਼ਹੀਦਾਂ ਨੇ, ਕਰਨਾ ਤੇ ਸਾਰਾ ਗੁਰੂ ਸਾਹਿਬ ਨੇ ਆ, ਮੈਂ ਤੇ ਕੁਛ ਕਰਨ ਵਾਲਾ ਹਾਂ ਹੀ ਨਹੀਂ। ਹੁਣ ਤਾਂ ਹੀ ਤੁਸੀਂ ਗੁਰਮੁਖ ਪਿਆਰੇ ਜਦੋਂ ਵੀ ਕੋਈ ਗੱਲ ਕਰਦੇ ਸੁਣੇ ਹੋਣਗੇ, ਉਹ ਕੀ ਕਹਿੰਦੇ ਨੇ? ਕਿਵੇਂ ਆ? ਗੁਰੂ ਸਾਹਿਬ ਦੀ ਕਿਰਪਾ ਏ। ਕਿੱਥੇ ਜਾ ਰਹੇ ਹੋ? ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ ਹੈ। ਗੁਰੂ ਸਾਹਿਬ, ਉਹ ਹਮੇਸ਼ਾ ਗੁਰੂ ਸਾਹਿਬ ਨੂੰ ਅੱਗੇ ਰੱਖਦੇ ਨੇ। ਜਾਂ ਫਿਰ ਤੁਸੀਂ ਕਹਿੰਦੇ ਸੁਣੇ ਹੋਣਗੇ, ਸ਼ਹੀਦ ਸਿੰਘਾਂ ਦੀ ਕਿਰਪਾ ਏ, ਬਾਬਾ ਦੀਪ ਸਿੰਘ ਦੀ ਕਿਰਪਾ ਏ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ, ਮਤਲਬ ਹਮੇਸ਼ਾ ਹਰ ਇੱਕ ਗੱਲ ਦੇ ਵਿੱਚ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਅੱਗੇ ਰੱਖਣਾ ਹੈ। ਹੁਣ ਜਦੋਂ ਹਰੇਕ ਚੀਜ਼ 'ਚ ਬਾਬਾ ਦੀਪ ਸਿੰਘ ਜੀ ਨੂੰ ਅੱਗੇ ਰੱਖਦੇ ਹਾਂ ਅਸੀਂ, ਫਿਰ ਬਾਬਾ ਦੀਪ ਸਿੰਘ ਜੀ ਸਾਨੂੰ ਪਿੱਛੇ ਕਿਵੇਂ ਕਰ ਦੇਣਗੇ? ਕਦੀ ਸਾਡੀ ਪਿੱਠ ਲੱਗਣ ਦੇਣਗੇ? ਨਹੀਂ। ਸੋ ਹਮੇਸ਼ਾ ਵਡਿਆਈ ਸ਼ਹੀਦ ਸਿੰਘਾਂ ਦੀ, ਬਾਬਾ ਦੀਪ ਸਿੰਘ ਜੀ ਦੀ, ਗੁਰੂ ਸਾਹਿਬਾਨਾਂ ਦੀ ਕਰਦੇ ਰਹਿਣਾ ਚਾਹੀਦਾ ਹੈ। ਜਿਹੜੇ ਸ਼ਹੀਦ ਸਿੰਘਾਂ ਦੀ ਖੁਸ਼ੀ ਮੰਗਾਉਂਦੇ ਨੇ ਨਾ, ਸ਼ਹੀਦ ਸਿੰਘਾਂ ਦੇ ਜਨਮ ਦਿਹਾੜੇ ਮਨਾਉਂਦੇ ਨੇ, ਸ਼ਹੀਦੀ ਦਿਹਾੜੇ ਮਨਾਉਂਦੇ ਨੇ। ਸ਼ਹੀਦ ਸਿੰਘ ਜਿਹੜੇ ਨੇ, ਜਿਹੜੇ ਸ਼ਹੀਦਾਂ ਦੀ ਖੁਸ਼ੀ ਮਨਾਉਂਦੇ ਨੇ, ਸ਼ਹੀਦ ਸਿੰਘ ਉਹਦੇ ਘਰ ਫਿਰ ਬੜੀਆਂ ਖੁਸ਼ੀਆਂ ਭੇਜਦੇ ਨੇ। ਸੋ ਸਾਧ ਸੰਗਤ ਜੀ, ਸ਼ਹੀਦਾਂ ਨੂੰ ਧਿਆਉਂਦੇ ਰਹਿਣਾ ਚਾਹੀਦਾ ਹੈ। ਸਾਧ ਸੰਗਤ ਜੀ, ਅਸੀਂ ਨਿੱਤਾਬੱਧ ਜਿਹੜੀਆਂ ਆ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸੁਣਦੇ ਹਾਂ, ਹੱਡ ਬੀਤੀਆਂ ਸੁਣਦੇ ਹਾਂ। ਸਾਧ ਸੰਗਤ ਜੀ, ਸਾਖੀਆਂ ਹੱਡ ਬੀਤੀਆਂ ਜਿਹੜੀਆਂ ਨੇ, ਇਹ ਤਾਂ ਕੁਛ ਪਰਸੈਂਟ ਆ, ਇਹ ਸਾਰੀ ਉਮਰ ਵੀ ਲੱਗੇ ਜਾਈਏ ਵੀ ਫਿਰ ਵੀ ਨਹੀਂ ਸੁਣਾਈਆਂ ਜਾ ਸਕਦੀਆਂ। ਇੰਨੀ ਸੰਗਤ ਦਾ ਭਲਾ ਜਿਹੜਾ ਆ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਹੋਰ ਅਣਗਿਣਤ ਜਿਹੜੇ ਸ਼ਹੀਦ ਸਿੰਘ ਨੇ, ਉਹ ਕਿਵੇਂ ਕਰ ਰਹੇ ਨੇ। ਤੇ ਸਾਧ ਸੰਗਤ ਜੀ, ਜਿਹੜੀ ਸਾਖੀ ਹੱਡ ਬੀਤੀ ਅਸੀਂ ਅੱਜ ਸਾਂਝੀ ਕਰਨੀ ਆ, ਉਹ ਸੁਣ ਕੇ ਸਾਡਾ ਜਿਹੜਾ ਭਰੋਸਾ ਏ ਸ਼ਹੀਦ ਸਿੰਘਾਂ ਦੇ ਅੰਦਰ, ਜੋ ਵਿਸ਼ਵਾਸ ਸ਼ਹੀਦ ਸਿੰਘਾਂ ਦੇ ਅੰਦਰ ਹੈ, ਹੋਰ ਵਧੇਗਾ। ਸਾਧ ਸੰਗਤ ਜੀ, ਜਿਵੇਂ ਅਸੀਂ ਗੱਲਾਂ ਕਰਦੇ ਹਾਂ ਕਿ ਜਿਹੜੀਆਂ ਨੇ ਨੈਗੇਟਿਵ ਚੀਜ਼ਾਂ ਨੇ, ਪੋਜ਼ੀਟਿਵ ਨੇ, ਕੁਛ ਚੀਜ਼ਾਂ ਪੋਜ਼ੀਟਿਵ ਹੁੰਦੀਆਂ ਨੇ, ਜਿੱਥੇ ਪੋਜ਼ੀਟਿਵਿਟੀ ਹੈ ਉੱਥੇ ਨੈਗੇਟਿਵਿਟੀ ਵੀ ਜ਼ਰੂਰ ਹੁੰਦੀ ਹੈ। ਹੁਣ ਕੁਛ ਚੰਗੀਆਂ ਰੂਹਾਂ ਹੁੰਦੀਆਂ ਨੇ, ਕੁਛ ਮਾੜੀਆਂ ਰੂਹਾਂ ਵੀ ਹੁੰਦੀਆਂ ਨੇ। ਸਾਧ ਸੰਗਤ ਜੀ, ਇਹ ਦੋਨੋਂ ਵਿਚਰਦੀਆਂ ਨੇ। ਹੁਣ ਜਿਹੜਾ ਗੁਰਮੁਖ ਇਨਸਾਨ ਹੋਏਗਾ, ਉਹਦੇ ਲਾਗੇ ਨੈਗੇਟਿਵਿਟੀ ਨਹੀਂ ਜਾ ਸਕਦੀ, ਪਰ ਜਿਹੜਾ ਹੋਏਗਾ ਨੈਗੇਟਿਵ ਉੱਦਾਂ ਦਾ ਸ਼ਰਾਬ ਪੀਣ ਵਾਲਾ ਜਾਂ ਨਸ਼ੇ ਕਰਨ ਵਾਲਾ, ਚੁਗਲੀ ਨਿੰਦਿਆ ਵਾਲਾ, ਉਹਦੇ ਲਾਗੇ ਫਿਰ ਨੈਗੇਟਿਵਿਟੀ ਰਹਿੰਦੀ ਆ। ਤੁਸੀਂ ਦੇਖਿਆ ਹੋਏਗਾ ਜਦੋਂ ਕੋਈ ਗੁਰਮੁਖ ਪਿਆਰਾ ਤੁਹਾਨੂੰ ਮਿਲੇਗਾ, ਸੀਨੇ ਨੂੰ ਠੰਡ ਪੈ ਜਾਂਦੀ, ਮਿਲ ਕੇ ਵੇਖ ਕੇ ਠੰਡ ਪੈ ਜਾਂਦੀ ਆ। ਤੇ ਕਈ ਇੱਦਾਂ ਦੇ ਲੋਕ ਸਾਡੇ ਲਾਗੇ ਚਾਗੇ ਰਹਿੰਦੇ ਹੋਣਗੇ ਜਿਨ੍ਹਾਂ ਨੂੰ ਦੇਖ ਕੇ ਹੀ ਮਨ ਭੁੱਜ ਜਾਂਦਾ ਹੈ, ਸੜ ਬਲ ਜਾਂਦਾ ਹੈ। ਉਹ ਸਾਰਾ ਨੈਗੇਟਿਵਿਟੀ ਤੇ ਪੋਜ਼ੀਟਿਵਿਟੀ ਦੀ ਖੇਡ ਹੈ ਸਾਰੀ ਸਾਧ ਸੰਗਤ ਜੀ। ਸੋ ਇੱਕ ਭੈਣ ਤਰਨ ਤਾਰਨ ਵਾਲੀ ਸਾਈਡ ਦੀ ਰਹਿਣ ਵਾਲੀ, ਉਹ ਆਪਣੀ ਹੱਡ ਬੀਤੀ ਦੱਸਦੀ ਹੈ। ਉਹ ਭੈਣ ਦੱਸਦੀ ਹੈ ਕਿ ਮੈਂ ਸ਼ੁਰੂ ਤੋਂ ਹੀ ਜਿਹੜਾ ਸੀ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਜਦੋਂ ਪੇਕੇ ਘਰ ਸੀ, ਮੈਂ ਬਚਪਨ ਤੋਂ ਹੀ ਅਸੀਂ ਇਹ ਚੀਜ਼ਾਂ ਦੇਖੀਆਂ ਸੀ ਕਿ ਬਾਬਿਆਂ ਕੋਲ ਜਾਣਾ, ਜਗ੍ਹਾ 'ਤੇ ਜਾਣਾ, ਮੱਥੇ ਟੇਕਣੇ ਉੱਥੇ ਜਾ ਕੇ ਤੇ ਬਾਬਿਆਂ ਕੋਲ ਜਾਣਾ। ਕਹਿੰਦੇ ਕਿ ਮੇਰੀ ਜਿਹੜੀ ਮਾਤਾ ਸੀ ਉਹਦੇ ਮਾਤਾ ਸੀ ਉਹਦੇ ਵਿੱਚ ਵੀ ਪੀਰ ਬਾਬਾ ਕੋਈ ਆਉਂਦਾ ਸੀ। ਇਸ ਕਰਕੇ ਕਹਿੰਦਾ ਕਿ ਸਾਡਾ ਜਿਹੜਾ ਸਾਰਾ ਧਿਆਨ ਸੀ ਉਹ ਇਹਨਾਂ ਬਾਬਿਆਂ ਵੱਲ ਹੀ ਸੀ ਕਿ ਅਸੀਂ ਜਾਣਾ, ਮੈਂ ਵੀਰਵਾਰ ਦੀਵਾ ਵੀ ਬਾਲਣਾ ਜਾ ਕੇ, ਸ਼ਨੀਵਾਰ ਦੀਵਾ ਬਾਲਣਾ। ਤੇ ਮੈਂ ਮਤਲਬ ਇੱਦਾਂ ਮੇਰੀ ਜਿਹੜੀ ਮਾਤਾ ਸੀ ਪੇਕੇ ਘਰ, ਉਹ ਫਾਂਡੇ ਵਗੈਰਾ ਵੀ ਕਰਦੀ ਸੀ ਕਿ ਸਾਡਾ ਜਿਹੜਾ ਪ੍ਰਭਾਵ ਸੀ ਸਾਡੇ ਉੱਤੇ ਬਾਬਿਆਂ ਦਾ ਜ਼ਿਆਦਾ ਸੀ ਤੇ ਅਸੀਂ ਗੁਰੂ ਘਰ ਕਦੀ ਨਹੀਂ ਗਏ, ਮੰਦਰ ਕਦੀ ਨਹੀਂ ਗਏ, ਮਤਲਬ ਸਾਡਾ ਇੱਧਰ ਹੀ ਇੱਥੋਂ ਤੱਕ ਹੀ ਸਾਡਾ ਹੈਗਾ ਸੀ। ਕਹਿੰਦੇ ਕਿ ਅਸੀਂ ਮੰਨਦੇ ਸੀ। ਜਦੋਂ ਕਹਿੰਦੇ ਕਿ ਮੇਰਾ ਵਿਆਹ ਹੋ ਜਾਂਦਾ ਹੈ ਤੇ ਇਹਨਾਂ ਨੂੰ ਵੀ ਮੈਂ ਉੱਧਰਲੇ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਲਗਭਗ ਲਗਾ ਲਿਆ ਕਿ ਅਸੀਂ ਮੇਲਿਆਂ 'ਤੇ ਜਾਂਦੇ, ਮੈਂ ਇਹਨਾਂ ਨੂੰ ਨਾਲ ਲੈ ਕੇ ਆਪਣੇ ਪਰਿਵਾਰ ਨੂੰ ਜਾਣਾ ਕਿ ਮੈਂ ਤਾਂ ਉੱਥੋਂ ਧਾਗਾ ਬਣਵਾ ਕੇ ਆਉਣਾ, ਤੇ ਉਹ ਧਾਗੇ ਨੂੰ ਗੰਢਾਂ ਜਿਹੀਆਂ ਮਾਰ ਕੇ ਕਹਿੰਦੇ ਕਿ ਮੈਂ ਬਣਵਾ ਲਿਆਉਣਾ, ਨਾਲ ਆਪਣੇ ਪਤੀ ਨੂੰ ਵੀ ਕਹਿਣਾ ਕਿ ਤੇਰੀ ਰੱਖਿਆ ਹੋਏਗੀ, ਤੇਰੇ 'ਤੇ ਮਾੜੀ ਚੀਜ਼ ਨਹੀਂ ਕੋਈ ਆਏਗੀ, ਵੀ ਇਹ ਧਾਗੇ ਬਣਵਾ ਲਾ, ਬਾਬਾ ਜੀ ਬੜੇ ਜਾ ਰਹੇ ਨੇ। ਤੇ ਕਹਿੰਦੇ ਕਿ ਇੱਦਾਂ ਮਤਲਬ ਚੱਲਦਾ ਰਿਹਾ ਸਾਡਾ ਕਾਫੀ ਸਮਾਂ ਇੱਦਾਂ ਹੀ ਚੱਲਦੇ ਰਹੇ। ਪਰ ਕਹਿੰਦੇ ਕਿ ਹੌਲੀ ਹੌਲੀ ਕੀ ਘਟਨਾ ਬਣਦੀ ਰਹੀ ਕਿ ਮੇਰਾ ਜਿਹੜਾ ਸਹੁਰੇ ਪਰਿਵਾਰ ਸੀ ਉੱਥੇ ਬੜਾ ਕਲੇਸ਼ ਰਹਿਣਾ ਸ਼ੁਰੂ ਹੋ ਗਿਆ। ਕੋਈ ਗੱਲ ਨਾ ਆਉਣੀ ਪਰ ਫਿਰ ਵੀ ਲੜਾਈ ਹੋ ਜਾਣੀ, ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਮੁੱਦੇ ਤੋਂ ਕਲੇਸ਼ ਰਹਿਣਾ ਘਰ ਦੇ ਵਿੱਚ। ਲੜਾਈ ਇੱਥੋਂ ਤੱਕ ਵੱਧ ਜਾਣੀ ਕਿ ਹੱਥੋਂ ਪਾਈ ਤੱਕ ਜਾਣਾ। ਕਦੀ ਮੇਰੇ ਨਾਲ ਲੜਾਈ ਮੇਰੇ ਪਤੀ ਦੀ ਹੋ ਜਾਣੀ, ਕਦੀ ਸੱਸ ਸਹੁਰੇ ਦੀ ਹੋ ਜਾਣੀ, ਕਦੀ ਮੇਰੇ ਪਤੀ ਦੀ ਆਪਣੇ ਮੰਮੀ ਡੈਡੀ ਨਾਲ ਲੜਾਈ ਹੋ ਜਾਣੀ। ਇੱਥੋਂ ਤੱਕ ਕਿ ਹੱਥੋਂ ਪਾਈ ਤੱਕ ਵੀ ਜਾਣਾ। ਸਾਰਾ ਪਿੰਡ ਖੜ੍ਹ ਖੜ੍ਹ ਦੇਖਦਾ ਕਿ ਇਹ ਕੀ ਗੱਲ ਬਣ ਰਿਹਾ। ਕਹਿੰਦੇ ਕਿ ਅਸੀਂ ਮੈਂ ਬਾਬਿਆਂ ਕੋਲ ਵੀ ਜਾਂਦੀ ਰਹੀ ਪਤੀ ਨੂੰ ਨਾਲ ਲੈ ਕੇ ਵੀ ਸਾਡੇ ਘਰ ਕਲੇਸ਼ ਹੈ, ਤੇ ਕਹਿੰਦੇ ਕਿ ਉਹਨਾਂ ਨੇ ਕੋਈ ਨਾ ਕੋਈ ਉਪਾਅ ਦੱਸ ਦੇਣੇ ਕਿ ਆਹ ਟੂਣਾ ਕਰ ਦਿਓ, ਆਹ ਧਾਗਾ ਬੰਨ੍ਹ ਲਓ, ਆਹ ਸੱਤ ਸਵਾਹ ਦੇ ਦੇਣੀ ਕਿ ਆਹ ਸਾਰੇ ਪਰਿਵਾਰ ਦੇ ਖਾਣੇ 'ਚ ਪਾ ਦਿਆ ਕਰੋ ਵੀ ਸਭ ਠੀਕ ਹੋ ਜਾਏਗਾ, ਕਲੇਸ਼ ਨਹੀਂ ਪਏਗਾ। ਪਰ ਕਹਿੰਦੀ ਕੋਈ ਫਰਕ ਨਾ ਪਿਆ, ਲੜਾਈ ਉੱਦਾਂ ਹੀ ਚੱਲਦੀ ਰਹੀ, ਕਲੇਸ਼ ਉੱਦਾਂ ਹੀ ਰਹੇ। ਕਹਿੰਦੇ ਕਿ ਹੌਲੀ ਹੌਲੀ ਮੇਰਾ ਭਰੋਸਾ ਜਿਹਾ ਉੱਠਣ ਲੱਗਾ।
ਭਰੋਸਾ ਉੱਠਣ ਲੱਗਾ ਤੇ ਮੈਂ ਜਿਹੜੀ ਜੋਤ ਜਗਾਉਂਦੀ ਸੀ, ਮੈਂ ਦੋ ਤਿੰਨ ਵਾਰੀ ਜਿਹੜੀ ਵੀਰਵਾਰ ਮਿਸ ਕਰਦੇ ਜੋਤ ਨਾ ਜਗਾਈ। ਫਿਰ ਕੀ ਹੋਇਆ ਕਹਿੰਦੀ, ਫਿਰ ਕੀ ਹੋਇਆ ਕਿ ਸਾਡੇ ਘਰ ਦੇ ਵਿੱਚ ਜਿਹੜਾ ਮੇਰਾ ਪਤੀ ਹੈ ਉਹਦਾ ਐਕਸੀਡੈਂਟ ਹੋ ਗਿਆ। ਤੁਰੇ ਜਾਂਦੇ ਜੇ ਕੋਈ ਮੋਟਰਸਾਈਕਲ ਮਾਰ ਗਿਆ, ਕਾਫੀ ਸੱਟ ਲੱਗ ਗਈ ਉਹਨੂੰ, ਮੰਜੇ ਤੇ ਪੈ ਗਿਆ। ਹੋਰ ਚਿੰਤਾ ਵੱਧ ਗਈ ਵੀ ਇਹ ਕੀ ਗੱਲ ਬਣ ਗਈ। ਕਹਿੰਦੀ ਕਿ ਜਿਹੜੀ ਮੇਰੀ ਸੱਸ ਸੀ, ਉਹ ਸੱਸ ਦੇ ਵਿੱਚ ਕੋਈ ਬਾਬਾ ਆ ਗਿਆ ਤੇ ਉਹ ਕਹਿੰਦੇ ਕਹਿੰਦੀ ਕਿ ਉਹ ਖੇਡ ਕੇ ਦੱਸਦੀ ਹੈ, ਖੇਡਦੀ ਖੇਡਦੀ ਬੋਲਦੀ ਹੈ ਕਿ ਤੁਸੀਂ ਮੇਰੀ ਜੋਤ ਨਹੀਂ ਜਗਾਈ, ਮੇਰਾ ਦੀਵਾ ਨਹੀਂ ਜਗਾਇਆ, ਤੇ ਮੈਂ ਹੁਣ ਤੇਰੇ ਘਰ ਵਾਲੇ ਨੂੰ ਨਹੀਂ ਛੱਡਣਾ, ਮੈਂ ਇਹਨੂੰ ਖਤਮ, ਇਹਨੂੰ ਮੈਂ ਨਾਲ ਲੈ ਕੇ ਜਾਣਾ। ਕਹਿੰਦੀ ਕਿ ਮੈਂ ਬੜੀ ਡਰ ਗਈ, ਘਬਰਾ ਗਈ ਵੀ ਇਹ ਕੀ ਗੱਲ ਬਣ ਗਈ। ਕਹਿੰਦੀ ਕਿ ਮੈਂ ਉਸੇ ਬਾਬੇ ਕੋਲ ਗਈ ਵੀ ਆਹ ਚੀਜ਼ ਬਣੀ ਆ। ਕਹਿੰਦੀ ਉਹ ਬਾਬਾ ਕਹਿੰਦਾ ਕਿ ਆਹ ਤਵੀਤ ਦਿੱਤਾ ਉਹਨੇ ਕੋਈ, ਕਿ ਇਹ ਤਵੀਤ ਆਪਣੇ ਘਰ ਵਾਲੇ ਦੇ ਪਾ ਦੇ ਵੀ ਕੁਛ ਨਹੀਂ ਹੁੰਦਾ। ਤੇ ਉਹ ਘਰ ਕਹਿੰਦੀ ਕਿ ਬਾਬੇ ਨੂੰ ਕਿਹਾ ਵੀ ਤੂੰ ਸਾਡੇ ਘਰ ਵੀ ਆ। ਉਹ ਘਰ ਆਇਆ, ਬਥੇਰੇ ਉਹਨੇ ਆਪਣੇ ਜਾਦੂ ਮੰਤਰ ਕੀਤੇ ਵੀ ਠੀਕ ਹੋ ਜਾਏਗਾ, ਪਰ ਕਹਿੰਦੀ ਕੋਈ ਫਰਕ ਨਾ ਪਿਆ, ਫਰਕ ਨਾ ਪਿਆ। ਚਲੋ ਕੁਛ ਦਿਨ ਲੰਘੇ, ਕੁਛ ਨਹੀਂ ਹੋਇਆ। ਤੇ ਕੁਛ ਦਿਨਾਂ ਬਾਅਦ ਫੇਰ ਕਹਿੰਦੀ ਉਹੀ ਬਾਬਾ ਫੇਰ ਆ ਗਿਆ ਮੇਰੀ ਸੱਸ 'ਚ, ਤੇ ਉਹ ਫੇਰ ਕਵੇ ਕਿ ਮੈਂ ਤੇ ਨਹੀਂ ਛੱਡਦਾ। ਕਹਿੰਦੀ ਕਿ ਮੈਂ ਡਰਦੀ ਨੇ ਫਿਰ ਕੀ ਕੀਤਾ, ਮੈਨੂੰ ਨਹੀਂ ਪਤਾ ਆਂਦੀ ਕਿਹੜਾ ਦਿਨ ਆ, ਪਰ ਮੈਂ ਜੋ ਉਹਦਾ ਦੀਵਾ ਜਗਾ ਤਾ। ਪਰ ਕਹਿੰਦੀ ਕਿ ਉਹ ਆ ਡੇਲੀ ਆਉਣਾ ਸ਼ੁਰੂ ਹੋ ਗਿਆ ਉਹਦੇ 'ਚ ਬਾਬਾ, ਕਿ ਮੈਂ ਤੈਨੂੰ ਲੈ ਕੇ ਜਾਊਂਗੀ, ਮੈਂ ਨਹੀਂ ਛੱਡਦੀ। ਤੇ ਕਹਿੰਦੀ ਪਤੀ ਮੇਰਾ ਠੀਕ ਨਾ ਹੋਵੇ, ਉਹਦੀ ਤਬੀਅਤ ਬੁਖਾਰ ਹੀ ਨਾ ਲੱਥੇ, ਇੱਕ ਤੈਨੂੰ ਸੱਟਾਂ ਲੱਗੀਆਂ, ਦੂਜਾ ਬੁਖਾਰ ਨਾ ਲੱਥੇ। ਡਾਕਟਰ ਦਵਾਈਆਂ ਦਈ ਜਾਣ ਪਰ ਕੋਈ ਫਰਕ ਨਹੀਂ ਪੈਂਦਾ, ਕੋਈ ਇੰਪਰੂਵਮੈਂਟ ਨਹੀਂ ਹੁੰਦੀ। ਕਹਿੰਦੀ ਅਸੀਂ ਸਾਰੇ ਬੜੇ ਡਰ ਗਏ ਵੀ ਹੁਣ ਕਿੱਧਰ ਨੂੰ ਜਾਈਏ। ਕਹਿੰਦੇ ਕਿ ਇੱਦਾਂ ਹੀ ਅਸੀਂ ਕਦੀ ਕਿਸੇ ਬਾਬੇ ਕੋਲ ਜਾਣਾ, ਕਦੀ ਕਿਸੇ ਕੋਲ ਜਾਣਾ, ਕਦੀ ਡਾਕਟਰ ਕੋਲ ਜਾਣਾ ਵੀ ਆਹ ਗੱਲ ਕੀ ਬਣ ਰਹੀ ਹੈ, ਕੋਈ ਖੇਡ ਕਿਹੜੀ ਇਹ ਚੱਲ ਰਹੀ ਹੈ, ਵੀ ਸਮਝ ਨਾ ਆਵੇ ਵੀ ਮੈਂ ਤੇ ਇੰਨਾ ਬਾਬਿਆਂ ਨੂੰ ਮੰਨਦੀ ਸੀ, ਪਰ ਫਿਰ ਵੀ ਮੇਰੇ ਤੇ ਇਹ ਚੀਜ਼ ਕਿੱਦਾਂ ਉਲਟੀ ਪੈ ਗਈ। ਫਿਰ ਕਹਿੰਦੀ ਕੀ ਹੁੰਦਾ ਆ, ਇੱਕ ਦਿਨ ਮੈਂ ਇੱਦਾਂ ਹੀ ਘਰ ਬੈਠੀ ਹੁੰਦੀ ਆ ਤੇ ਕੋਈ ਗਵਾਂਢਣ ਆਉਂਦੀ ਹੈ ਪਤਾ ਲੈਣ ਵਾਸਤੇ ਮੇਰੇ ਪਤੀ ਦਾ, ਤੇ ਗੱਲਾਂ ਗੱਲਾਂ ਦੇ ਵਿੱਚ ਮੈਨੂੰ ਦੱਸਦੀ ਕਿ ਕੀ ਖੇਡ ਬਣ ਗਈ ਆ, ਕੀ ਖੇਡ ਬਣੀ ਆ ਇਹ। ਕਹਿੰਦੀ ਮੈਂ ਉਹਨੂੰ ਫਿਰ ਸਾਰੀ ਖੇਡ ਦੱਸੀ ਵੀ ਮੇਰੇ ਪਤੀ ਦਾ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਇੱਦਾਂ ਚੱਲ ਰਿਹਾ ਕਿ ਮੈਂ ਉਹ ਮਾਤਾ ਦੇ ਵਿੱਚ ਕੋਈ ਬਾਬਾ ਆਉਂਦਾ, ਉਹ ਕਹਿੰਦਾ ਕਿ ਤੁਸੀਂ ਪਹਿਲਾਂ ਜੋਤ ਦੀਵਾ ਜਗਾਉਂਦੇ ਸੀ ਤੇ ਮੈਂ ਦੀਵਾ ਨਹੀਂ ਦੋ ਵਾਰੀ ਜਗਾਇਆ, ਮੇਰੀ ਸ਼ਰਧਾ ਜਿਹੀ ਟੁੱਟ ਗਈ ਸੀ ਤਾਂ ਕਰਕੇ, ਤੇ ਹੁਣ ਇਹ ਚੀਜ਼ ਬਣ ਰਹੀ ਹੈ ਕਿ ਉਹ ਸਾਡੇ ਦੁਆਲੇ ਹੋਇਆ, ਕਹਿੰਦਾ ਕਿ ਮੈਂ ਤੇਰੇ ਪਤੀ ਨੂੰ ਲੈ ਕੇ ਜਾਣਾ। ਕਹਿੰਦੀ ਹੁਣ ਮੈਂ ਦੀਵਾ ਜਗਾ ਵੀ ਦਿੰਦੀ ਹਾਂ ਤੇ ਉਹ ਫਿਰ ਵੀ ਕਹੀ ਜਾਂਦਾ, ਮੈਂ ਹੁਣ ਕੀ ਕਰਾਂ, ਸਮਝ ਨਹੀਂ ਆ ਰਹੀ। ਕਹਿੰਦੀ ਕਿ ਉਹ ਜਿਹੜੀ ਗਵਾਂਢਣ ਆ ਉਹ ਮੈਨੂੰ ਕਹਿੰਦੀ ਕਿ ਤੂੰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ, ਸ਼ਹੀਦਾਂ ਸਾਹਿਬ ਜਾ, ਉੱਥੇ ਅਰਦਾਸ ਕਰਕੇ ਆ। ਅਤੇ ਬਾਬਾ ਦੀਪ ਸਿੰਘ ਜੀ ਬਾਰੇ ਮੈਂ ਬੜਾ ਸੁਣਿਆ ਏ ਵੀ ਜਿਹੜਾ ਉਹਨਾਂ ਦੇ ਦਰ 'ਤੇ ਜਾ ਕੇ ਪੁਕਾਰ ਕਰਦਾ ਏ, ਜਿਹੜਾ ਉਹਨਾਂ ਨੂੰ ਯਾਦ ਕਰਦਾ, ਉਹਦੀ ਬੜੀ ਰੱਖਿਆ ਕਰਦੇ ਨੇ। ਕਹਿੰਦੀ ਕਿ ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਤੂੰ ਮੈਨੂੰ ਨਾਲ ਲੈ ਕੇ ਚੱਲੀ, ਵੀ ਮੈਨੂੰ ਇਕੱਲੀ ਨੂੰ ਨਹੀਂ ਪਤਾ ਲੱਗਣਾ। ਕਹਿੰਦੇ ਕਿ ਮੈਂ ਉਹਦੇ ਨਾਲ ਚਲੀ ਗਈ, ਉੱਥੇ ਜਾਂਦੀ ਹਾਂ ਅਤੇ ਉਹ ਮੈਨੂੰ ਦੱਸੀ ਜਾਂਦੀ ਹੈ ਅਤੇ ਮੈਂ ਉੱਥੇ ਦੇਗ ਕਰਾਉਂਦੀ ਹਾਂ, ਅਰਦਾਸ ਬੇਨਤੀ ਕਰਦੀ ਹਾਂ। ਅਤੇ ਅਰਦਾਸ ਬੇਨਤੀ ਕਰਕੇ ਅਤੇ ਮੈਂ ਅਰਦਾਸੀਏ ਸਿੰਘ ਨੂੰ ਉੱਥੇ ਕਹਿੰਦੀ ਹਾਂ ਕਿ ਇੱਦਾਂ ਖੇਡ ਬਣ ਰਹੀ, ਮੇਰੇ ਪਤੀ ਠੀਕ ਨਹੀਂ ਆ ਅਤੇ ਉਹਦੀ ਤੰਦਰੁਸਤੀ ਵਾਸਤੇ ਅਰਦਾਸ ਕਰ ਦਿਉ, ਅਤੇ ਇੱਦਾਂ ਸਾਡੇ ਘਰ ਵਿੱਚ ਆ ਪਹਿਰਾ ਚੱਲ ਰਿਹਾ, ਇਹ ਪਹਿਰੇ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ? ਵੀ ਉਹ ਕਹਿੰਦੇ ਕਿ ਤੇਰੇ ਘਰ ਵਾਲੇ ਨੂੰ ਮੈਂ ਮਾਰ ਕੇ ਜਾਣਾ ਆ। ਅਤੇ ਕਹਿੰਦੇ ਕਿ ਉਹ ਫਿਰ ਜਿਹੜੇ ਸੀ ਉਹ ਗੁਰਮੁਖ ਪਿਆਰੇ ਅਰਦਾਸੀਏ ਸਿੰਘ, ਉਹ ਮੈਨੂੰ ਕਹਿੰਦੇ ਕਿ ਮਾਤਾ ਵੀ ਇਹ ਕੰਮ ਕਰਿਆ ਕਰ, ਘਰ ਦੇ ਵਿੱਚ ਬਾਣੀ ਲਾ ਕੇ ਰੱਖਿਆ ਕਰੋ, ਬਾਣੀ ਪੜ੍ਹਿਆ ਕਰੋ, ਜੇ ਬਾਣੀ ਨਹੀਂ ਆਉਂਦੀ ਮੂਲ ਮੰਤਰ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਅਤੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਲਗਾ ਕੇ ਰੱਖੋ। ਕਹਿੰਦੇ ਕਿ ਮੈਂ ਕੀ ਕੀਤਾ, ਕਹਿੰਦੀ ਕਿ ਫਿਰ ਮੈਂ ਕਿਹਾ ਵੀ ਸੱਤ ਬਚਨ, ਬਾਹਰ ਆਉਂਦੇ ਹਾਂ, ਦੇਗ ਲੈਂਦੇ ਹਾਂ। ਅਤੇ ਕਹਿੰਦੀ ਕਿ ਲੰਘਦੇ ਲੰਘਦੇ ਮੇਰੇ ਕੰਨਾਂ 'ਚ ਆਵਾਜ਼ ਪੈਂਦੀ ਆ, ਧੰਨ ਬਾਬਾ ਦੀਪ ਸਿੰਘ ਜੀ ਇੱਦਾਂ ਚੱਲ ਰਿਹਾ ਹੁੰਦਾ। ਕਹਿੰਦੀ ਮੈਂ ਜਾਂਦੀ ਹਾਂ ਦੁਕਾਨ ਦੇ ਵਿੱਚ, ਫੋਟੋ ਦੇ ਵਿੱਚੋਂ ਆਵਾਜ਼ ਆ ਰਹੀ ਹੁੰਦੀ ਧੰਨ ਬਾਬਾ ਦੀਪ ਸਿੰਘ। ਕਹਿੰਦੀ ਕਿ ਮੈਂ ਫਿਰ ਸੋਚਦੀ ਹਾਂ ਕਿ ਆਹ ਫੋਟੋ ਲੈ ਕੇ ਜਾਂਦੇ ਹਾਂ ਵੀ ਚੌਵੀ ਘੰਟੇ ਚੱਲਿਆ ਕਰੇਗਾ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ। ਕਹਿੰਦੀ ਮੈਂ ਫੋਟੋ ਲੈ ਜਾਂਦੀ ਹਾਂ ਘਰ, ਦੇਗ ਲੈ ਜਾਂਦੀ ਹਾਂ, ਘਰ ਜਾਂਦੀ ਹਾਂ। ਅਰਦਾਸ ਬੇਨਤੀ ਤਾਂ ਮੈਂ ਪਹਿਲਾਂ ਹੀ ਕਰਤੀ ਸੀ ਕਿ ਬਾਬਾ ਜੀ ਕਿਰਪਾ ਕਰੋ ਵੀ ਤੰਦਰੁਸਤੀ ਬਖਸ਼ੋ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ੋ। ਘਰ ਜਾਂਦੀ ਹਾਂ, ਕਹਿੰਦੀ ਕਿ ਮੈਂ ਘਰ ਦੇ ਵਿੱਚ ਫੋਟੋ ਟੰਗ ਦਿੰਦੀ ਹਾਂ ਅਤੇ ਆਵਾਜ਼ ਕਰ ਦਿੰਦੀ ਹਾਂ ਉੱਚੀ, ਸਾਰਾ ਦਿਨ ਸਾਰੀ ਰਾਤ ਫਿਰ ਉਹ ਸਿਮਰਨ ਚੱਲਦਾ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ। ਕਹਿੰਦੀ ਆਪ ਵੀ ਮੈਂ ਜਪਜੀ ਸਾਹਿਬ ਦਾ ਪਾਠ ਮੈਨੂੰ ਆਉਂਦਾ, ਪੰਜਾਬੀ ਪੜ੍ਹਨੀ ਆਉਂਦੀ ਸੀ ਤੇ ਮੈਂ ਵੇਖ ਕੇ ਕਰਨਾ ਸ਼ੁਰੂ ਕਰਤਾ। ਫਿਰ ਸਮਾਂ ਲੱਗਣਾ, ਨਾਲ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਮੂਲ ਮੰਤਰ ਕਰੀ ਜਾਣਾ। ਤੇ ਕਹਿੰਦੀ ਕਿ ਇੱਦਾਂ ਵਧੀਆ ਚਲੋ ਤੰਦਰੁਸਤ ਮੇਰੇ ਪਤੀ ਜਿਹੜੇ ਸੀ ਹੋਣੇ ਸ਼ੁਰੂ ਹੋ ਗਏ, ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ। ਪਰ ਕਹਿੰਦੀ ਸੀ ਕਿ ਉਹ ਜਿਹੜੀ ਮੇਰੀ ਸੱਸ ਸੀ ਉਹਦੇ ਵਿੱਚ ਫੇਰ ਕਦੀ ਕਦੀ ਬਾਬਾ ਆ ਜਾਣਾ ਵੀ ਤੂੰ ਜੋ ਮਰਜ਼ੀ ਕਰ ਲਾ, ਤੇਰੇ ਪਤੀ ਨੂੰ ਮੈਂ ਲੈ ਕੇ ਜਾਣਾ, ਇਹਨੂੰ ਨਹੀਂ ਮੈਂ ਛੱਡਦੀ। ਤੇ ਕਹਿੰਦੀ ਇੱਦਾਂ ਖੇਡ ਚੱਲਦੀ ਰਹੀ। ਕਹਿੰਦੀ ਕਿ ਮੈਂ ਫੇਰ ਸਮਝ ਨਹੀਂ ਆਈ ਮੈਂ ਕੀ ਕਰਾਂ, ਵੀ ਮੈਂ ਹੁਣ ਪਾਠ ਵੀ ਕਰਦੀ ਹਾਂ ਫਿਰ ਵੀ ਇਹ ਚੀਜ਼ਾਂ ਆਈ ਜਾਂਦੀਆਂ। ਕਈ ਵਾਰੀ ਹੁੰਦਾ ਸਾਧ ਸੰਗਤ, ਜਦੋਂ ਅਸੀਂ ਬਾਣੀ 'ਤੇ ਭਰੋਸਾ ਕਰਦੇ ਹਾਂ ਤੇ ਫਿਰ ਇਹ ਚੀਜ਼ਾਂ ਫੇਰ ਜਦੋਂ ਆਉਣ ਤੇ ਫਿਰ ਭਰੋਸਾ ਟੁੱਟਣ ਲੱਗ ਜਾਂਦਾ। ਉਹ ਭੈਣ ਕਹਿੰਦੀ ਮੈਨੂੰ ਹੋਇਆ ਕਿ ਵੀ ਫਿਰ ਵੀ ਇਹ ਚੀਜ਼ਾਂ ਆਈ ਜਾਂਦੀਆਂ। ਕਹਿੰਦੀ ਕਿ ਫੇਰ ਮੈਂ ਉਹ ਭੈਣ ਨਾਲ ਸਲਾਹ ਕੀਤੀ।
ਕਹਿੰਦੀ ਕਿ ਉਹ ਭੈਣ ਨੇ ਮੈਨੂੰ ਦੱਸਿਆ ਕਿ ਜੇ ਅਜੇ ਵੀ ਨਹੀਂ ਚੀਜ਼ਾਂ ਜਾਂਦੀਆਂ, ਫਿਰ ਸ਼ਹੀਦੀ ਜੋਤ ਘਰ 'ਚ ਲਗਾ। ਕਹਿੰਦੀ ਮੈਂ ਕਿਹਾ ਕਿ ਉਹ ਕੀ ਹੁੰਦਾ? ਕਹਿੰਦੀ ਜਿੱਦਾਂ ਤੂੰ ਜੋਤ ਦੀਵਾ ਲਗਾਉਂਦੀ ਹੈ ਨਾ, ਤੂੰ ਸ਼ਹੀਦ ਸਿੰਘਾਂ ਦੀ ਜੋਤ ਲਗਾਉਣੀ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਟੰਗਿਆ ਹੋਣਾ ਤੂੰ ਉਹਦੇ ਲਾਗੇ ਇੱਕ ਛੋਟੀ ਜਿਹੀ ਬਾਰੀ ਬਣਾ ਲਓ, ਉੱਥੇ ਉੱਚੀ ਜਗ੍ਹਾ ਤੇ ਜੋਤ ਲਗਾਉਣੀ ਆ ਸੁੱਚੇ ਘਿਓ ਦੀ, ਜੂਠੇ ਹੱਥ ਨਹੀਂ ਲੱਗਣੇ ਚਾਹੀਦੇ, ਡੇਲੀ ਲਗਾਓ। ਤੇ ਜਿੱਥੇ ਸ਼ਹੀਦੀ ਜੋਤ ਆ ਜਾਂਦੀ ਉੱਥੇ ਮਾੜੀ ਰੂਹ ਕਦੀ ਕੋਈ ਰਹਿ ਨਹੀਂ ਸਕਦੀ, ਸਾਰਾ ਘਰ ਪਵਿੱਤਰਤਾ ਦੇ ਨਾਲ ਭਰ ਜਾਂਦਾ। ਉਹ ਭੈਣ ਕਹਿੰਦੀ ਮੈਂ ਜੋਤ ਲਗਾਈ, ਜਿਸ ਦਿਨ ਦੀ ਜੋਤ ਲਗਾਈ ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਦਿਖਿਆ, ਨਾ ਮੇਰੀ ਮਾਤਾ 'ਚ ਆਇਆ, ਬੇਬੇ 'ਚ ਆਇਆ, ਤੇ ਮੇਰਾ ਪਤੀ ਵੀ ਤੰਦਰੁਸਤ ਹੋ ਗਿਆ, ਵਧੀਆ ਹੋ ਗਿਆ। ਤੇ ਮੈਂ ਹਜੇ ਤੱਕ ਕਹਿੰਦੀ ਕਿ ਸਾਡੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਚੱਲਦਾ, ਨਾ ਕੋਈ ਮਾੜੀ ਰੂਹ, ਨਾ ਅਸੀਂ ਕਿਸੇ ਬਾਬੇ ਨੂੰ ਉਸ ਤੋਂ ਬਾਅਦ ਮੰਨਿਆ। ਕਹਿੰਦੀ ਕਿ ਫਿਰ ਮੈਂ ਹੁਣ ਕਦੀ ਕਦੀ ਐਤਵਾਰ ਦੇ ਦਿਨ ਜੋਤ ਲਗਾ ਦਿੰਦੀ ਹਾਂ, ਨਾਲ ਸਾਰਾ ਪਰਿਵਾਰ ਅਸੀਂ ਬੈਠਦੇ ਹਾਂ, ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ ਜਪਦੇ ਹਾਂ, ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹ ਜਿਹੜੀ ਮਾੜੀ ਰੂਹ ਸਾਡੇ ਪਰਿਵਾਰ ਦੇ ਪਿੱਛੇ ਪਈ ਸੀ, ਮੇਰੇ ਪਤੀ ਦੇ ਪਿੱਛੇ ਪਈ ਸੀ, ਉਹ ਮਾੜੀ ਰੂਹ ਸਾਨੂੰ ਕਦੀ ਨਹੀਂ ਦਿਖੀ। ਨਾ ਅਸੀਂ ਕਦੀ ਕਿਸੇ ਦਾ ਦੀਵਾ ਬਾਲਿਆ, ਨਾ ਕਦੀ ਪੀਰ ਬਾਬੇ ਤੇ ਅਸੀਂ ਭਰੋਸਾ ਕੀਤਾ। ਹੁਣ ਸਾਡਾ ਇੱਕ ਆਸਰਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ, ਸ਼ਹੀਦ ਸਿੰਘ ਨੇ, ਜਿਨ੍ਹਾਂ ਨੇ ਸਾਡੀ ਉਸ ਸਮੇਂ ਰੱਖਿਆ ਕੀਤੀ ਜਦੋਂ ਮੈਂ ਲਾਚਾਰ ਮਹਿਸੂਸ ਕੀਤਾ। ਸੋ ਸਾਧ ਸੰਗਤ ਜੀ, ਜਦੋਂ ਵੀ ਲਾਚਾਰ ਮਹਿਸੂਸ ਕਰੋ, ਸ਼ਹੀਦ ਸਿੰਘਾਂ ਨੂੰ ਯਾਦ ਕਰੋ, ਸ਼ਹੀਦ ਸਿੰਘ ਉਸੇ ਸਮੇਂ ਬੋਹੜ ਪੈਂਦੇ ਨੇ। ਭਾਵੇਂ ਤੁਸੀਂ ਇੱਕ ਦਿਨ ਤੋਂ ਮੰਨ ਰਹੇ ਹੋ ਸ਼ਹੀਦਾਂ ਨੂੰ, ਭਾਵੇਂ ਦੋ ਦਿਨ ਤੋਂ, ਭਾਵੇਂ ਸਾਲ ਤੋਂ, ਸ਼ਹੀਦ ਸਿੰਘ ਬੋਹੜ ਪੈਂਦੇ ਨੇ ਜੇ ਕੋਈ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸ਼ਹੀਦਾਂ ਨੂੰ ਯਾਦ ਕਰਦਾ ਹੈ। ਸੋ ਸਾਧ ਸੰਗਤ ਜੀ, ਆਓ ਅਸੀਂ ਵੀ ਪਿਆਰ ਦੇ ਨਾਲ ਸ਼ਹੀਦਾਂ ਨੂੰ ਪੁਕਾਰੀਏ। ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।